ਏਹ ਐ ਜੀ ਅਸਲੀ ਪੰਜਾਬ। ਪੰਜਾਬ ਦੇ ਕੰਢੀ ਏਰੀਏ ਦਾ ਇੱਕ ਸੋ ਖੂਬਸੂਰਤ ਨਜ਼ਾਰਾ। ਤੇ ਮੈਂ ਤੁਹਾਨੂੰ ਤੁਰਦਾ ਫਿਰਦਾ ਦਿਖਾਵਾਂ। ਆਹ ਦੇਖੋ, ਕਦੇ ਉਚਾਣ ਤੇ ਕਦੇ ਨਿਵਾਣ, ਪੰਜਾਬ ਦੀਆਂ ਵਾਦੀਆਂ, ਨਜ਼ਾਰਾ ਤਾਂ ਆਉਂਦਾ ਹੀ ਹੈ ਫਿਰ। ਬੜੀ ਸੋਹਣੀ ਜਗ੍ਹਾ ਤੇ ਆ ਪੰਜਾਬ ਦੇ ਖੇਤ। ਪਥਰੀਲਾ ਏਰੀਆ, ਮਿੱਟੀ ਰਹਿ ਗਈ ਥੋੜ੍ਹੀ ਬਹੁਤੀ। ਇਹ ਸਾਰੀ ਇੱਕ ਦਿਨ ਰੁੜ੍ਹ ਕੇ ਨਾ ਮਾਲਵੇ ਤੇ ਮਾਝੇ ਦੇ ਤੇ ਹੁੰਦੀ ਹੋਈ ਤੇ ਸਰਹੱਦੀ ਏਰੀਏ 'ਚ ਪਹੁੰਚ ਜਾਣੀ ਹੈ। ਜਿਹੜੇ ਆ ਫੁੱਲ ਵੇਖਦੇ ਨੇ ਫੁੱਲ, ਇਹ ਫੁੱਲ ਆਪਣੇ ਉੱਧਰ ਮਾਲਵੇ ਦੇ ਵਿੱਚ ਜਿਹੜੇ ਮਾਲੀ ਹੁੰਦੇ ਨੇ, ਪੰਜਾਹ ਪੰਜਾਹ ਦਾ ਬੂਟਾ ਤੇ ਦੋ ਦੋ ਸੌ ਦਾ ਬੂਟਾ ਕਈ ਵਾਰੀ ਵੱਡਾ ਕਰਕੇ ਵੇਚਦੇ ਨੇ। ਤੇ ਇੱਥੇ ਇੱਥੇ ਆਮ ਹੀ ਹੈ। ਆਹ ਵੇਖੋ, ਹਰਿਆਲੀ ਹਰਿਆਲੀ ਚਾਰੇ ਪਾਸੇ ਤੇ ਵਗਦਾ ਆ ਰੋਡ ਛੋਟਾ ਜਿਹਾ, ਤੇ ਮਨ ਨੂੰ ਸਕੂਨ ਮਿਲਦਾ। ਆ ਪਰ ਪਹਾੜੀਆਂ ਵੀ ਨੇ, ਏਡੀ ਗੱਲ ਵੀ ਨਹੀਂ, ਪੰਜਾਬ ਦੇ ਵਿੱਚ ਪਹਾੜੀਆਂ, ਪਰ ਲੋਕ ਮੰਨਦੇ ਨਹੀਂ ਪੰਜਾਬ 'ਚ ਪਹਾੜੀਆਂ, ਪੰਜਾਬ ਵਿੱਚ ਦਰਖਤ ਨਹੀਂ ਲੋਕਾਂ ਨੇ ਛੱਡੇ, ਪਰ ਇੱਥੇ ਹੈ, ਇੱਕ ਹਿੱਸਾ ਹੈ ਪੰਜਾਬ ਦਾ। ਤੋ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਹੌਲੀ ਹੌਲੀ ਆਪਾਂ ਸਾਰੇ ਪੰਜਾਬ ਦੇ ਜਿਹੜੇ ਰੂਪ ਨੇ ਉਹ ਦਿਖਾਵਾਂਗੇ। ਧੰਨਵਾਦ।